ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel.
ਹਾਂਜੀ, ਆਜੋ, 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 ਆਜੋ। ਚਲੋ ਜੀ, ਆਜੋ, ਆਜੋ ਅੱਗੇ, ਆਪਣੀ ਟਿਕਟ ਅੱਗੇ ਆ। ਮਨਵੀਰ ਦੇ ਤੇ ਕਿੱਦਾਂ ਕਦੇ ਕਹਿੰਦੇ ਆ, ਹੈਂ? ਹਾਂਜੀ ਬੇਟਾ, ਹਾਂਜੀ।
ਅਸੀਂ ਤਾਂ ਆ ਗਏ ਹਾਂ ਹਵਾਈ ਅੱਡੇ।
ਹਾਂਜੀ, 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 ਹਾਂਜੀ। ਕੀ ਹੋਇਆ? ਕੀ ਲੈਣਾ? ਪ੍ਰੀਤ ਸਾਹਮਣੇ ਦੇਖਣ ਦੀ ਆ ਬੈਠੀ। ਹਾਂਜੀ, ਮਨਵੀਰ, ਆਉਂਦੇ। ਹੈਲੋ, ਕਹਿ ਹੈਲੋ। ਕਹਿ ਬਾਏ ਬਾਏ, ਕਹਿ ਦੇ ਬਾਏ ਬਾਏ, ਕਹਿ ਬਾਏ ਬਾਏ। ਹਾਂਜੀ।
ਮਨੂ ਬੋਲੋ ਬਾਏ।
ਕਹਿ ਪਹਿਲਾਂ ਬਾਏ ਬਾਏ ਕਰ, ਬਾਏ ਬਾਏ ਕਰ।
ਮਨੂ।
ਕਹਿ ਬਾਏ ਬਾਏ।
ਬੋਲਣਾ ਇਹਦਾ।
ਹਾਂਜੀ ਦੋਸਤੋ,
ਕਿਵੇਂ ਹੋ?
ਸੋਚਾਂ 'ਚ ਪੈ ਜਾਣਾ ਸਾਰਿਆਂ ਨੇ ਅੱਜ। ਕਹਿਣਾ ਇਹਨੇ ਦੱਸਿਆ ਵੀ ਨਹੀਂ, ਇੱਦਾਂ ਹੀ ਚੱਲੇ ਆ। ਕਹਿਣਾ ਇਹਨਾਂ ਨੇ ਦੱਸਿਆ ਵੀ ਨਹੀਂ, ਮੈਨਿਊ ਪਰੇ ਕਰ, ਬੰਦ ਕਰ। ਕਹਿਣਾ ਇਹਨਾਂ ਨੇ ਦੱਸਿਆ ਦੁੱਸਿਆ ਵੀ ਨਹੀਂ, ਇੱਦਾਂ ਹੀ ਚੱਲੇ ਆ, ਹੈਂ। ਕਹਿਣਾ ਕੁਛ ਨਹੀਂ ਦੱਸਿਆ ਪੁੱਛਿਆ, ਲੱਗੇ ਨਿਕਲਣ। ਆ ਜਾ ਪੁੱਤ, ਆ ਜਾ ਪੁੱਤ। ਪ੍ਰੀਤ, ਲਾਈਟਾਂ ਜੀਆਂ। ਹਾਂਜੀ ਪ੍ਰੀਤ ਜੀ, ਕਿੱਦਾਂ ਦਾ ਲੱਗਦਾ ਪਿਆ ਘਰ ਛੱਡ ਕੇ? ਮਾੜਾ ਲੱਗਣ ਡਿਆ ਹੈਂ? ਅਜੇ ਤਾਂ ਖਾਲੀ ਆ ਕੰਮ। ਹਾਂਜੀ, ਕੀ ਲੈਣਾ ਪੁੱਤ? ਉਹ ਤਾਂ ਬੋਤਲ ਆ। ਮੰਮ ਆ ਮੰਮ। ਮੁੰਡਾ ਦੇਖਣ ਡਿਆ ਮਾਮੂ ਵਾਲੇ ਬੋਤਲ ਨੂੰ। ਇਹਨੂੰ ਵੀ ਉੱਧਰ ਬਹਿ, ਜਹਾਜ਼ ਵਾਲੀ ਸੀਟ ਤੇ ਬਹਿ, ਇੱਧਰ ਬਹਿ, ਬਹਿ, ਕੁਛ ਨਹੀਂ ਹੁੰਦਾ, ਬਹਿ ਜਾ।
ਬਹਿਣ ਨਹੀਂ ਦੇਣਾ ਅਗਲੇ ਨੇ ਉਹਦੇ ਸੀਟ।
ਉਹ ਨਹੀਂ ਬਹਿਣ ਦੇ ਦਿੰਦੇ ਆ ਯਾਰ, ਸਾਰੇ ਬਹਿ ਕੇ ਜਾਂਦੇ ਆ, ਤੂੰ ਬਹਿ।
ਉਹਨਾਂ ਨੂੰ ਪੁੱਛੋ ਤਾਂ ਸਹੀ।
ਉਹ ਯਾਰ ਨਹੀਂ ਕੁਛ ਕਹਿੰਦੇ, ਉਹ ਟੋਪੀ ਵੀ ਪਈ ਆ, ਆਹ ਪਈ ਟੋਪੀ, ਆਹ ਟੋਪੀ ਪਈ। ਲੈ ਫੋਟੋ ਖਿੱਚਾਂ। ਇੱਧਰ ਦੇਖ। ਨੰਨੂ ਇੱਧਰ ਦੇਖ। ਮੰਨੂ ਇੱਧਰ ਦੇਖ। ਉਹ ਦੇਖ, ਉਹ ਕਰਦਾ, ਉਹ ਚਲਾਉਂਦਾ, ਉਹ ਦੇਖ। ਉਹ ਸਿਰ ਦੇ। ਚਲੋ ਆਓ, ਚਲੀਏ, ਆ ਜਾਓ।
ਚਲ ਆ ਜਾਓ, ਆ ਜਾਓ, ਆ ਜਾਓ।
ਬਹੁਤ ਜਾਣੇ ਬੈਠਣ ਨੂੰ, ਦੇਖਣ ਬੈਠੇ ਆ।
ਚਲੋ, ਚਲੋ।
ਹੈਂ? ਲੋ ਜੀ, ਆਪਾਂ ਲੱਗੇ ਆ ਜੀ ਗੱਡੀ ਤੇ ਹੁਣ ਆਈਡੀਆਂ ਲਿਖਾਉਣ, ਜਿਹੜੀ ਤੁਹਾਨੂੰ ਪਛਾਣ ਚ ਆ ਜਾ ਕਰੇ। ਉੱਪਰ YouTube ਦੀ, ਥੱਲੇ ਇੰਸਟਾਗ੍ਰਾਮ ਦੀ। ਮਨਵੀਰ, ਮਨਵੀਰ ਦਾ ਮਨਵੀਰ ਸਾਡਾ। ਉਹ ਬੱਲੇ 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 ਬੱਲੇ। ਲਓ ਜੀ, ਆਪਾਂ ਜਿਹੜੀਆਂ ਆਈਡੀਆਂ ਲਿਖਾਤੀਆਂ ਆ, ਹੁਣ ਤੁਹਾਨੂੰ ਮੇਰੀ ਗੱਡੀ ਦੂਰੋਂ ਦਿਖ ਜਾ ਕਰਨੀ। ਸਹੀ ਕਿ ਨਹੀਂ ਮਹਾਵੀਰ? ਲਓ ਜੀ, ਹੁਣ ਲਾਈਟ ਵੀ ਇੱਥੇ ਚੱਲਿਆ ਕਰੂੰਗੀ, ਇੱਥੋਂ ਪਤਾ ਲੱਗਿਆ ਕਰੂੰਗਾ ਵਿਕਰਮ ਆ ਤੇ ਵਿਕਰਮ ਆਉਂਦੇ ਆ ਹੈ ਬਲੌਗਾਂ ਵਾਲਾ। ਇਹ ਵੀ ਚੱਲ।
ਲੱਗੇ ਆ ਘਰ ਦਾ ਕੰਮ ਕਰਨ। ਮਾਰਨਿੰਗ ਹੋ ਚੁੱਕੀ ਸੀ ਤੇ ਆਪਾਂ ਮਾਰਨਿੰਗ ਚਾਹ ਵਗੈਰਾ ਪੀ ਕੇ ਆਪਾਂ ਬੈਠੇ ਰਹੇ ਕਾਫੀ ਟਾਈਮ ਤੇ ਉੱਠਣ ਨੂੰ ਦਿਲ ਨਹੀਂ ਕੀਤਾ ਕਿਉਂਕਿ ਬਾਹਰ ਧੁੰਦ ਬਹੁਤ ਪਈ ਸੀਗੀ। ਇਸ ਕਰਕੇ ਹੁਣ ਆਪਾਂ ਲੱਗੇ ਆ ਕੰਮ ਕੁਮ ਕਰਨ। ਮੈਂ ਕਿਹਾ ਮੈਂ ਥੋੜ੍ਹੇ ਜਿਹੇ ਬਣਾ ਲਵਾਂ ਰਾਈਸ ਤੇ ਫਿਰ ਜਦੋਂ ਇਹ ਆਉਂਦੇ ਆ ਫਿਰ ਕੁਛ ਨਾ ਕੁਛ ਬਣਾਉਂਦੇ ਆ ਆਪਾਂ, ਕਿਉਂਕਿ ਇਹਨਾਂ ਨੇ ਕੁਛ ਅੱਜ ਖਾਣੀ ਤਰੀ ਵਾਲੀ ਚੀਜ਼। ਤਾਂ ਮੈਂ ਕਿਹਾ ਸੀ ਵੀ ਕੁਛ ਸਬਜ਼ੀ ਵਗੈਰਾ ਲੈ ਆਇਓ, ਫਿਰ ਤਰੀ ਵਾਲੀ ਬਣਾ ਲਾਂਗੇ ਹਨਾ। ਤੇ ਇਸ ਕਰਕੇ ਹੁਣ ਆਪਾਂ ਲੱਗੇ ਆ ਕੰਮ ਘਰ ਦਾ ਕਰਨ ਤੇ ਕਮਰਾ ਵਗੈਰਾ ਸਾਫ਼ ਹੋ ਗਿਆ ਸੀ ਕਿਉਂਕਿ ਕਾਫੀ ਦਿਨ ਹੋ ਗਿਆ ਆ ਤਾਂ ਕਿਤੇ ਮਤਲਬ ਘਰ ਟਾਈਮ ਨਹੀਂ ਲੱਗਾ ਹੈਗਾ ਤੇ ਕੱਪੜੇ ਵਗੈਰਾ ਬਹੁਤ ਜ਼ਿਆਦਾ ਸੀਗੇ, ਧੋਣ ਵਾਲੇ ਵੀ ਸੀਗੇ। ਤੇ ਕੱਪੜੇ ਬਹੁਤ ਜ਼ਿਆਦਾ ਸੀਗੇ ਧੋਣ ਵਾਲੇ, ਮਸ਼ੀਨ ਵੀ ਲੱਗੀ ਹੋਈ ਆ। ਰੂਮ ਸਾਫ਼ ਹੋ ਗਿਆ ਆ ਤੇ ਬਾਹਰਲਾ ਮੰਮਾ ਆਹ ਵਿਹੜਾ ਜਿਹੜਾ ਸਾਫ਼ ਕਰਦੇ ਪਏ ਆ ਤੇ ਮਨਵੀਰ ਸਾਡਾ ਕਾਰਟੂਨ ਦੇਖਦਾ ਪਿਆ। ਮਸ਼ੀਨ ਲੱਗੀ ਹੋਈ ਆ ਹੁਣ। ਬਾਕੀ ਕੰਮ ਕੁਮ ਕਰ ਲਈਏ ਅਸੀਂ ਵੀ। ਆ ਕੀ ਹੋ ਗਿਆ?
ਪਾਪਾ ਨੇ ਕਿਹਾ ਇੰਜੀਨੀਅਰ ਬਣੋ, ਪਰ ਗਿਆ।
ਓਕੇ, ਆਹ ਦੇਖੋ ਮੰਮਾ।
ਕਾਰਟੂਨ ਕਹਿੰਦਾ, ਕਾਰਟੂਨ ਲਾਓ।
ਤੇ ਆਪਾਂ ਕੱਲ ਗਏ ਸੀਗੇ ਮੇਰੇ ਘਰੇ।
ਤੇ ਆਪਾਂ ਕੱਲ ਫੇਰ ਗਏ ਸੀਗੇ ਪ੍ਰੀਤੀ ਕੇ ਘਰੇ ਤੇ ਕੱਲ ਆਪਾਂ ਮਿਲ ਮੁਲ ਕੇ ਆ ਗਏ ਆ ਵਾਪਸੀ ਤੇ ਸਾਰਿਆਂ ਨੂੰ।
ਯਾ
ਤੇ ਬਾਕੀ ਸਾਰੇ ਜਣੇ ਮੈਸੇਜ ਕਰਦੇ ਸੀ, ਤੁਸੀਂ ਇਹਨਾਂ ਘਰੇ ਜਾਂਦੇ ਨਹੀਂ ਹੋ, ਜਾਂਦੇ ਨਹੀਂ ਹੋ, ਜਾਂਦੇ ਨਹੀਂ ਹੋ। ਸੋ ਆਪਾਂ ਜਾਈਦਾ ਆ, ਥੋੜਾ ਜਿਹਾ ਆਪਣੇ ਕੋਲ ਟਾਈਮ ਥੋੜਾ ਘੱਟ ਸੀਗਾ ਤੇ ਤਾਂ ਕਰਕੇ ਥੋੜਾ ਜਿਹਾ ਮਤਲਬ ਨਹੀਂ ਗਏ ਸੀ। ਬਾਕੀ ਆਪਾਂ ਜਾਈਦਾ ਆ ਤੇ ਜਾ ਆਏ ਸੀਗੇ, ਮਿਲੇ ਆਏ ਆ ਸਾਰਿਆਂ ਨੂੰ। ਤੇ ਕੱਲ ਆਪਾਂ ਉੱਧਰ ਹੀ ਸੀ ਸਾਰੀ ਦਿਹਾੜੀ। ਬਾਕੀ ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕਾਫੀ ਮੈਸੇਜ ਸੀਗੇ ਤੇ ਜਦੋਂ ਵੀ ਮੈਂ ਉੱਧਰ ਨੂੰ ਜਦੋਂ ਵੀ ਮੈਂ ਉੱਧਰ ਨੂੰ ਜਾਂਦਾ ਸੀ ਪ੍ਰੀਤ ਕੇ ਘਰ ਵੱਲ, ਸਾਰੇ ਕਹਿੰਦੇ ਸੀ ਇਹਦੇ ਘਰ ਦੇ ਮੂਹਰੇ ਤੂੰ ਲੈ ਜਾਂਦਾ ਆ ਵੀ ਅਗਲੀ ਦਾ ਦਿਲ ਕਰਦਾ ਹੋਊਗਾ ਮਿਲਣ ਨੂੰ, ਮਿਲਦਾ ਅਸੀਂ ਮਿਲੀਦਾ ਆ।
ਤੁਸੀਂ ਪ੍ਰੀਤ ਦੇ ਬਾਰੇ ਕੁਝ ਦੱਸੋ, ਪ੍ਰੀਤ ਦੇ ਪੇਕਿਆਂ ਬਾਰੇ ਕੁਝ ਦੱਸੋ।
ਸੋ ਤੁਹਾਨੂੰ ਮੈਂ ਦੱਸ ਦਿੰਦਾ ਆ ਵੀ ਆਪਾਂ ਕੱਲ੍ਹ ਚਲ ਗਏ ਸੀਗੇ, ਕੱਲ੍ਹ ਆਪਾਂ ਮਿਲ ਵਰਤ ਕੇ ਆਏ ਆ ਤੇ ਆਪਾਂ ਆਹੋ ਫਿਰ ਮਿਲੀਦਾ ਆ, ਆਪਾਂ ਮਿਲੇ ਆਏ ਸੀ ਕੱਲ੍ਹ, ਜਾਏ ਸੀਗੇ।
ਮਿਲ ਵਰਤ ਕੇ।
ਸੋ ਤੇ ਮੈਂ ਕਿਹਾ ਸਾਰਿਆਂ ਨੂੰ ਚਲੋ ਕਈਆਂ ਨੂੰ ਨਹੀਂ ਵੀ ਪਤਾ, ਕਿਉਂਕਿ ਚਲੋ ਤੁਹਾਡਾ ਵੀ ਜਿਹੜਾ ਕੁਐਸਚਨ ਤੁਹਾਡਾ ਬਹੁਤ ਮਤਲਬ ਸਹੀ ਆ, ਤੁਸੀਂ ਪੁੱਛ ਸਕਦੇ ਹੋ, ਕਿਉਂਕਿ ਆਪਾਂ ਕਦੀ ਦਿਖਾਇਆ ਨਹੀਂ ਉਹਨਾਂ ਘਰਦਿਆਂ ਨੂੰ।
ਕੁਐਸਚਨ ਆ ਉਹ।
ਸੋ ਤੁਹਾਡਾ ਵੀ ਜਿਹੜਾ ਕੁਐਸਚਨ ਸੀ ਬਹੁਤ ਜ਼ਿਆਦਾ ਲਾਜ਼ਮੀ ਸੀ, ਆਪਾਂ ਨੂੰ ਜਵਾਬ ਦੇਣਾ ਵੀ ਬਣਦਾ ਸੀ, ਕਿਉਂਕਿ ਤੁਸੀਂ ਸਾਰਿਆਂ ਨੇ ਪੁੱਛਦੇ ਸੀ। ਸੋ ਆਪਾਂ ਇਹ ਚੀਜ਼ ਦਾ ਜਵਾਬ ਦੇ ਦਿੱਤਾ ਤੇ ਆਪਾਂ ਕੱਲ੍ਹ ਜਾਏ ਆ ਤੇ ਕੱਲ੍ਹ ਆਪਾਂ ਉੱਥੇ ਸੀਗੇ 4, 5, 6 ਵਜੇ ਤੱਕ ਉੱਥੇ ਸੀਗੇ। ਸੋ ਬਲੌਗ ਵੀ ਉੱਥੇ ਬਹਿ ਕੇ ਕੱਲ੍ਹ ਦਾ ਆਪਾਂ ਪਾ ਦਿੱਤਾ ਸੀ, ਜਿਹੜਾ ਕੱਲ੍ਹ ਦਾ ਬਲੌਗ ਸੀ ਆਪਾਂ ਉੱਥੇ ਬਹਿ ਕੇ ਅਪਡੇਟ ਕੀਤਾ ਸਾਰੇ ਜਾਣਿਆਂ ਦਾ ਜਿਹੜਾ
ਦੂਜਾ ਉਹ ਆਦੇ ਦੂਜੀ ਸਾਈਡ ਰੱਖਿਆ ਭਾਜੀ, ਆ ਜਿਹੜੀ ਕੰਧ ਆ ਨਾ, ਕੰਧ ਦੇ ਨਾਲ ਉਧਰਲੀ ਸਾਈਡ, ਦੂਜੀ ਸਾਈਡ।
ਇੱਧਰ ਪਿਆ ਹੋਣਾ। ਤੇ ਆਪਾਂ ਕੱਲ੍ਹ ਜਾਏ ਸੀ, ਸੋ ਤੇ ਜਾ ਕੇ ਆਏ ਆ, ਆਪਾਂ ਕੱਲ੍ਹ ਮਿਲੇ ਆਏ ਸੀ ਸਾਰੇ। ਤੇ ਬਾਕੀ ਜੇ ਤੁਹਾਡਾ ਕੋਈ ਹੋਰ ਕੁਐਸਚਨ ਆ ਉਹ ਵੀ ਸਾਨੂੰ ਦੱਸੋ, ਉਹਦਾ ਜਵਾਬ ਵੀ ਜਲਦੀ ਮਿਲੂਗਾ।
ਜਲਦੀ ਜਲਦੀ ਮਿਲੋ, ਕਿਉਂਕਿ ਅਸੀਂ ਜਵਾਬ ਦੇਣ ਲਈ ਬਹੁਤ ਖੜੇ ਨੇ।
ਕਰਦੇ ਰਹਿਣਾ ਸ਼ੇਅਰ। ਬਾਕੀ ਹਾਂ, ਬਾਕੀ ਹੌਲੀ ਹੌਲੀ ਜੋ ਵੀ ਤੁਸੀਂ ਪੁੱਛੋਗੇ ਆਪਾਂ ਸ਼ੇਅਰ ਕਰੀ ਜਾਣਾ। ਬਾਕੀ ਦੀਦੀ ਹੁਣੀ ਆਏ ਸੀ, ਘਰ ਦੇ ਬਾਹਰ ਮਿਲੇ ਸੀ, ਬਹੁਤ ਵਧੀਆ ਲੱਗਾ ਦੀ ਤੁਹਾਨੂੰ ਮਿਲ ਕੇ। ਤੁਹਾਡੇ ਕੋਲ ਚਲੋ ਟਾਈਮ ਘੱਟ ਸੀ, ਪਤਾ ਨਹੀਂ ਨੂਰਪੁਰ ਤੋਂ ਸੀਗੇ, ਪਤਾ ਨਹੀਂ ਕਿਹੜੀ ਜਗ੍ਹਾ ਤੋਂ, ਮੈਨੂੰ ਯਾਦ ਭੁੱਲ ਗਿਆ।
ਮੈਂ ਪਤਾ ਨਹੀਂ,
ਸੋ ਦੀਦੀ ਤੇ ਮੰਮੀ ਸੀ ਨਾਲ, ਤੇ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ ਦੀਦੀ। ਤੁਹਾਡੇ ਕੋਲ ਟਾਈਮ ਘੱਟ ਸੀ, ਮੈਂ ਤਾਂ ਦੀਦੀ ਉਹਨਾਂ ਨੂੰ ਬਹੁਤ ਕਿਹਾ ਵੀ ਦੀਦੀ ਅੰਦਰ ਆ ਜਾਓ, ਅੰਦਰ ਆ ਜਾਓ, ਦੀਦੀ ਕਹਿੰਦੇ ਸਾਡੇ ਕੋਲ ਥੋੜ੍ਹਾ ਟਾਈਮ ਘੱਟ ਆ। ਸੋ ਬਾਕੀ ਧੰਨਵਾਦ ਤੁਹਾਡਾ। ਤੇ ਕੱਲ੍ਹ ਭਾਈ ਹੁਣੀ ਵੀ ਆਏ ਸੂਸਾ ਤੋਂ, ਤੇ ਬਾਕੀ ਭਾਈ ਹੁਣੀ ਵੀ ਕੱਲ੍ਹ ਆਏ ਸੂਸਾ ਤੋਂ, ਤੇ ਪ੍ਰੀਤੀ ਵੀ ਵਿਚਾਰੀ ਸਵੇਰ ਦਾ ਕੰਮ ਕਾਰ ਕਰਨ ਡਈ ਆ, ਲਿਬੜੇ ਆ, ਮੈਂ ਵੀ ਲਿਬੜਿਆ, ਇਹ ਵੀ ਲਿਬੜੀ, ਮੈਂ ਵੀ ਲਿਬੜਿਆ।
ਮੇਰੇ ਫੇਸ ਨੂੰ ਇਗਨੋਰ ਕਰ ਦਿਓ। ਹੱਥ ਦੇ ਲਓ, ਹੱਥ ਹੱਥ। ਨਹੀਂ, ਮੈਂ ਨਹਾ ਲਿਆ, ਮੈਂ ਨਹਾ ਲਿਆ ਹੁਣ।
ਇਹਨੇ ਤਾਂ ਨਹਾ ਲਿਆ ਪਰ ਫਿਰ ਵੀ ਕੰਮ ਕਾਰ ਵਿਚਾਰੀ ਕਰਦੀ। ਕੱਪੜੇ ਦੇਖੋ ਜੀ, ਉਹ ਬਹੁਤ ਜ਼ਿਆਦਾ ਧੋਤੇ ਪ੍ਰੀਤੀ ਨੇ।
ਇੱਧਰ ਆ ਦੇਖੋ ਮੰਜਾ,
ਇੱਧਰ ਆ ਮੰਜੇ, ਮੰਜੇ ਤੇ ਕੱਪੜੇ ਹੀ ਕੱਪੜੇ ਆ, ਦੇਖੋ
ਸਾਰੇ ਕੱਪੜੇ ਆ, ਸਾਡੀਆਂ ਸੌਕਸਾਂ।
ਆਹ ਦੇਖੋ 1500 ਸੌਕਸਾਂ ਅੱਜ ਹੀ ਧੋਤੀਆਂ ਸਾਰੀਆਂ, ਨਹੀਂ ਤਾਂ 2 ਮਹੀਨੇ ਦੀ ਘੜੀਸੀਆਂ ਪ੍ਰੀਤੀ ਨੇ।
ਹਾਏ, 2 ਮਹੀਨੇ, 2-3 ਦਿਨ ਹੋ ਗਏ ਨਹੀਂ ਧੋਤੇ ਕੱਪੜੇ। ਸਾਡੇ 2-3 ਦਿਨਾਂ ਦੇ ਵਿੱਚ ਇੰਨੇ ਇੰਨੇ ਕੱਪੜੇ ਹੋ ਜਾਂਦੇ ਆ, ਦੇਖ ਲਓ।
ਨਹੀਂ ਮਹਾਂਵੀਰ ਉਹ ਹੈ ਨਹੀਂ, 2-3 ਦਿਨ 'ਚ ਕਿੰਨੇ ਕੱਪੜੇ ਹੁੰਦੇ, ਕਿਉਂਕਿ ਮੈਂ ਬਹੁਤ ਪਾਉਂਦਾ ਲਾਉਂਦਾ, ਜਿਹੜਾ ਕੱਪੜਾ ਮੈਂ ਪਾਈ ਜਾਣਾ ਲਾਈ ਜਾਣਾ ਲਾਈ ਜਾਣਾ, ਇੱਕ ਦਿਨ 'ਚ ਦੋ ਦੋ ਟੀ ਸ਼ਰਟਾਂ
ਹੁਣ ਆਹ ਕੰਨ ਤੁਹਾਡੇ ਖਿੱਚਣੇ ਪੈਣੇ ਆ।
ਕੰਨ ਖਿੱਚਣੇ ਪੈਣੇ ਆ। ਬਾਕੀ ਏਅਰਪੋਰਟ ਦਾ ਬਲੌਗ, ਜਹਾਜ਼ ਵਾਲਾ ਬਲੌਗ ਪਾਇਆ ਆ, ਉਹ ਵੀ ਵਿੱਚ ਐਡ ਕੀਤਾ ਆ, ਤੁਹਾਨੂੰ ਜੇ ਵਧੀਆ ਲੱਗਾ ਕਮੈਂਟ ਕਰਿਓ। ਜਹਾਜ਼ ਤੇ ਝੂਟਾ ਵੀ ਲੈ ਲਿਆ
ਯਾ ਯਾ।
ਤੇ ਪ੍ਰੀਤੀ ਦੇ ਘਰੇ ਵੀ ਜਾਏ ਆ। ਸਾਰਿਆਂ ਦੇ ਜਿਹੜੇ ਕੁਐਸਚਨ ਸੀ ਬਹੁਤ ਜ਼ਿਆਦਾ
ਨਵੇਂ ਸਾਲ ਤੇ ਮਤਲਬ ਸਾਡੇ ਕੁਛ ਕੁ ਰਿਸ਼ਤੇ ਸੀਗੇ ਕਿ ਜਿਹੜੇ ਇਹਨਾਂ ਨਾਲ ਗੁੱਸੇ ਹੋਏ ਸੀ, ਉਹ ਹੋ ਗਿਆ ਸੈੱਟ,
ਜਿਹੜੇ ਹੋ ਗਏ ਆ ਸੈੱਟ। ਨਵਾਂ ਸਾਲ ਬਹੁਤ ਸੋਹਣਾ, ਬਹੁਤ ਵਧੀਆ, ਸਭ ਨੂੰ ਵਧੀਆ ਤਰੀਕੇ ਨਾਲ।
ਤੇ ਪਰਮਾਤਮਾ ਸਭ ਤੇ ਤਰੱਕੀਆਂ ਬਖਸ਼ੇ।
ਹਾਂ, ਬਾਕੀ ਇਹ ਵੀ ਗੱਲ ਆ, ਜਿਹੜਾ ਮਿਲੂੰਗਾ ਵਧੀਆ ਤਰੀਕੇ ਨਾਲ ਮਿਲਾਂਗੇ, ਜਿਹਨੇ ਨਹੀਂ ਮਿਲਣਾ ਕੋਈ ਦਿੱਕਤ ਨਹੀਂ ਹੈਗੀ।
ਯਾ
ਬਾਕੀ ਜਿਹੜਾ ਨਵੇਂ ਸਾਲ 'ਤੇ ਆਪਾਂ ਸਭ ਨਾਲ ਮਿਲੇ ਆ, ਵਧੀਆ ਲੱਗਾ ਆ।
ਕੋਈ ਪ੍ਰੋਬਲਮ ਨਹੀਂ, ਕਿਉਂਕਿ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹਨਾ ਵੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਅਸੀਂ ਸਾਰਿਆਂ ਨੂੰ ਖੁਸ਼ ਰੱਖਣ ਦੀ ਮਤਲਬ ਪੂਰੀ ਕੋਸ਼ਿਸ਼ ਕੀਤੀ ਆ।
ਹਾਂ ਹਾਂ, ਆਪਾਂ ਸਭ ਨੂੰ ਮਿਲੀਦਾ, ਦਿਲੋਂ ਮਿਲੀਦਾ, ਸਭ ਨੂੰ ਮਿਲੀਦਾ, ਦਿਲੋਂ ਮਿਲੀਦਾ, ਕੋਈ ਗੱਲਬਾਤ ਨਹੀਂ, ਵਧੀਆ ਮਿਲਦੇ ਆ, ਸਾਰਿਆਂ ਨੂੰ ਮਿਲੀਦਾ ਆ।
ਹਾਂ, ਕਿਉਂਕਿ ਸਾਡੇ ਦਿਲਾਂ ਦੇ ਵਿੱਚ ਇਦਾਂ ਦੀਆਂ ਹੈ ਨਹੀਂ ਉਹ।
ਬਾਕੀ ਜਿਹੜੇ ਤੁਹਾਡੇ ਕੁਐਸਚਨ ਸੀ ਉਹਨਾਂ ਦਾ ਜਵਾਬ ਵੀ ਦੇਈਦਾ ਆ, ਸਭ ਨੂੰ ਦਿੱਤਾ ਆ। ਸੋ ਨਵੇਂ ਨਵੇਂ ਕੁਐਸਚਨ ਕਰੋ ਤੇ ਜਵਾਬ ਦਈਏ ਵਧੀਆ।
ਸਾਡੇ ਦੋ ਇੱਕ ਰਿਸ਼ਤਾ ਸਾਡੇ ਨਾਲ ਹੋਰ ਜੁੜਿਆ।
ਕਿਹੜਾ?
ਨਹੀਂ, ਸਾਡੇ ਨਾਲ ਇੱਕ ਰਿਸ਼ਤਾ ਹੋਰ ਜੁੜਿਆ, ਸਾਡੀ ਭੈਣ।
ਆਹੋ, ਤੇ ਰਿਸ਼ਤੇ ਨਵੇਂ ਨਵੇਂ ਜੁੜਦੇ ਰਹਿੰਦੇ ਆ। ਬਾਕੀ ਸੋ ਇੱਕ ਹੋਰ ਗੱਲ ਜ਼ਰੂਰੀ ਆ ਕਰਨ ਵਾਲੀ ਵੀ ਬੰਦਾ ਕਹਿ ਦਿੰਦਾ ਮੂੰਹੋਂ ਭੈਣ ਭਰਾ ਹਨਾ, ਰਿਸ਼ਤੇ ਬਹੁਤ ਨਿਭਾਉਣੇ ਔਖੇ ਆ।
ਯਾ।
ਤੇ ਸੋ ਆਪਾਂ ਜੇ ਰਿਸ਼ਤਾ ਬਣਾਇਆ ਆਪਾਂ ਨਿਭਾਈ ਦਾ ਵੀ ਦਿਲੋਂ ਆ। ਸੋ
ਪਰ ਇਹ ਮਤਲਬ ਜੋ ਜਿੱਦਾਂ ਦਾ ਇਹਨਾਂ ਦੀ ਬੌਂਡਿੰਗ ਆ, ਜਿੱਦਾਂ ਦਾ ਇਹਨਾਂ ਦਾ ਰਿਸ਼ਤਾ ਆ, ਇਹ ਮਤਲਬ ਬਹੁਤ ਵਧੀਆ ਨਿਭਾਉਂਦੇ ਪਏ।
ਹਾਂ ਹਾਂ, ਸਾਡਾ ਰਿਸ਼ਤਾ ਬਹੁਤ ਪਿਆਰਾ ਰਿਸ਼ਤਾ ਸਾਡਾ, ਦਿਲੋਂ ਮੈਂ ਕਿਹਾ ਖੁਸ਼ ਹਾਂ ਆਪਾਂ। ਤੇ ਇਹੋ ਜਿਹੇ ਭੈਣ ਭਰਾ,
ਤਿੰਨ ਸਿਸਟਰ ਨਹੀਂ, ਚਾਰ ਸਿਸਟਰ।
ਇਹੋ ਜਿਹੇ ਭੈਣ ਭਰਾ ਰੱਬ ਸਭ ਨੂੰ ਦੇਵੇ, ਠੀਕ ਹੈ। ਨਹੀਂ ਰਿਸ਼ਤੇ ਨਿਭਾਓ ਵਧੀਆ ਤਰੀਕੇ ਨਾਲ, ਬਣਾਉਂਗੇ ਤਾਂ ਨਿਭਾਉਂਗੇ। ਭੈਣ ਭਰਾ ਕਹਿਣਾ ਆ ਤਾਂ ਬਸ ਉਹ ਹਿਸਾਬ ਨਾਲ ਚੱਲਣਾ ਪੈਣਾ ਆ ਵੀ ਆਪਣੇ ਸਮਝਣਾ, ਠੀਕ ਨਹੀਂ?
ਯਾ, ਹਾਂਜੀ।
ਤੇ ਆਪਾਂ ਉਹ ਹਿਸਾਬ ਨਾਲ ਚੱਲੀਦਾ ਆ, ਸਭ ਨੂੰ ਪਤਾ ਆ ਵੀ ਜੇ ਭੈਣ ਕਿਹਾ ਤੇ ਭੈਣ ਹੀ ਭੈਣ, ਭੈਣ ਭੈਣ ਨਾਲ ਭੈਣ ਵਾਂਗੂ ਹੀ ਚੱਲੀਦਾ ਆ, ਠੀਕ ਨਹੀਂ? ਤੇ ਬੰਦਾ ਆਪਾਂ ਕਦੀ ਕਿਸੇ ਚੀਜ਼ ਦਾ ਚਲੋ ਇੱਦਾਂ ਨਹੀਂ ਹੁੰਦਾ ਵੀ ਬੰਦਾ ਲਾਲਚ ਨੂੰ ਜਾਂ ਕੁਛ ਨਾ। ਬਾਕੀ ਜਿਹਨਾਂ ਨਾਲ ਰਿਸ਼ਤਾ ਆਪਣਾ ਹੈਗਾ ਆ, ਪਤਾ ਆਪਾਂ ਕਿੱਦਾਂ ਮਿਲੀਦਾ। ਬਾਕੀ ਗਾਈਡ ਵੀ ਆਪਾਂ ਨੂੰ ਭਰਾਵਾਂ ਨਾਲ ਵੱਧ ਕੇ ਕਰਦੇ ਆ, ਵਧੀਆ ਲੱਗਦਾ।
ਸਾਡੇ 'ਚ ਲੜਾਈਆਂ ਹੋ ਜਾਣ,
ਬਾਕੀ ਲੜਾਈਆਂ ਚੱਲਦੀਆਂ ਰਹਿੰਦੀਆਂ, ਚੱਲਦੀਆਂ ਰਹਿੰਦੀਆਂ। ਸੋ thank you. ਬਸ ਬਸ ਬਸ, ਨਹੀਂ ਨਹੀਂ,
ਲੜਾਈਆਂ। ਨਹੀਂ ਨਹੀਂ, ਹੁਣ ਦੱਸਣਾ ਮੈਂ। ਜਿਹੜੀ ਸਾਡੀ ਲੜਾਈ ਹੈ ਨਾ, ਸਾਡੀ ਉਹੀ ਵਿਚਾਰੀ ਹੈਂਡਲ ਕਰ ਸਕਦੇ, ਔਰ ਕੋਈ ਨਹੀਂ ਸਾਡੇ 'ਚ ਹੈਂਡਲ ਕਰ ਸਕਦਾ, ਕਿਉਂਕਿ ਬਾਕੀ ਸਾਰੇ ਪਿੱਛੇ ਹੋ ਜਾਂਦੇ ਆ, ਕਹਿੰਦੇ ਇਹਨਾਂ ਦੇ ਵਿੱਚ ਹੁਣ ਕੋਈ ਨਹੀਂ ਆ ਸਕਦਾ, ਬਸ ਉਹ ਵਿਚਾਰੀ ਅੱਗੇ ਹੋ ਜਾਂਦੇ।
ਦੀਦੀ ਦੀਦੀ ਕਹਿੰਦੀ ਮੈਂ ਬਲੌਕ ਕਰ ਦੇਣਾ ਤੈਨੂੰ, ਮੈਂ ਨਹੀਂ ਕਹਿੰਦੀ, ਮੈਂ ਖਿਝ ਗਈ ਹਾਂ, ਮੈਂ ਨਹੀਂ ਗੱਲ ਕਰਨੀ।
ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ, ਮੈਂ ਨਹੀਂ ਕਰਨੀ। ਅੱਜ ਸਵੇਰੇ ਕਹਿੰਦੇ ਮੈਨੂੰ ਇਹਨੇ ਮੈਸੇਜ ਕੀਤਾ ਵਿਕਰਮ ਨੇ, ਦੀਦੀ ਤੁਸੀਂ ਕੋਈ ਨਾ ਮੇਰੇ ਮੈਸੇਜ ਨੂੰ ਇਗਨੋਰ ਕੀਤਾ।
ਸੋ ਬਾਕੀ
ਕਹਿੰਦੇ ਤੁਸੀਂ ਮੇਰੇ ਮੈਸੇਜ ਨੂੰ ਇਗਨੋਰ ਕੀਤਾ ਕਿ ਮੁੜ ਕੇ ਮੈਂ ਬਾਅਦ ਚ ਫੇਰ ਹਾਏ ਮੇਰਾ ਦਿਲ ਨਹੀਂ ਕੀਤਾ, ਕਹਿੰਦੀ ਬੈਕ ਜਾਣ ਨੂੰ, ਫੇਰ ਮੈਂ ਮੈਸੇਜ ਕੀਤਾ। ਲਵ you ਆ ਦੀਦੀ ਨਾਲ। ਹੈਲੋ ਜੀ, ਮਨਵੀਰ ਮੇਰੇ ਕੋਲੋਂ ਨਾ ਸਪੈਸ਼ਲੀ ਰੋਟੀ ਲੈ ਕੇ ਆਇਆ, ਕਹਿੰਦਾ ਮੈਂ ਘੋੜੇ ਨੂੰ ਪਾਉਣੀ ਆ, ਤੇ ਘੋੜੇ ਨੂੰ ਲੱਗਾ ਪਾਉਣ ਰੋਟੀ। ਲੈ ਲੈ ਲੈ, ਘੋੜਾ ਉੱਧਰ ਆ ਤੇ ਆਪ ਇੱਧਰ ਆ।
ਉਹ ਘੋੜੇ ਨੂੰ ਪਾਉਣ ਤੇ
ਦੇਖਿਆ ਰੋਟੀ ਪਾਉਂਦਾ। ਲੈ ਭਾਜੋ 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 ਭਾਜੋ, ਉਹ ਚੱਲ ਗਿਆ। ਬਹੁਤ ਸ਼ੌਕੀਨ ਆ, ਬਹੁਤ ਸ਼ੌਕੀਨ ਆ ਐਨੀਮਲਸ ਦਾ, ਬਹੁਤ ਸ਼ੌਕੀਨ। ਲੈ ਉਹ ਕਾਂ ਚਲ ਗਿਆ, ਕਾਂ ਚਲ ਗਿਆ, ਕਾਂ। ਬਸ ਉਹਨੇ ਕਾਂ ਨੇ ਖਾ ਲੈਣੀ ਰੋਟੀ ਵੀ। ਭਾਜੋ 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 ਭਾਜੋ।
ਉਹ ਪਾਤੀ। ਕੋਈ ਕੋਈ
ਕਿਹਨੂੰ ਦੇ ਕੇ ਆਏ? ਕਿਹਨੂੰ ਦੇ ਕੇ ਆਏ?
ਕੋਈ
ਕੋਏ ਨੂੰ? ਲੈ ਲੈ ਟੱਪਦਾ ਦੇਖੋ।
ਛੋਟਾ ਮਾਂਜਾ ਲਿਆਉਣੀ।
ਓਏ ਇੱਧਰ ਆ ਜਾ। ਓ ਜੀ, ਮੈਂ ਲੱਗੀ ਆ ਰਾਈਸ ਬਣਾਉਣ। ਰਾਈਸ ਬਣਾਉਣੇ ਪਤਾ ਕਿੱਦਾਂ? ਤੁਹਾਨੂੰ ਦੱਸਦੀ ਕਿੱਦਾਂ ਬਣਾਈਦੇ ਆ, ਮੇਰੇ ਤੋਂ ਸਿੱਖ ਲਿਓ। ਮੈਂ ਆ ਕਰਦੀ ਗਾਜਰ, ਗਾਜਰ, ਮਟਰ, ਮਟਰ, ਗਾਜਰ ਤੇ ਗਾਜਰ ਇੱਕ ਦੋ ਕੁ ਪਾ ਲੈਂਦੇ ਆ ਨਾ, ਦੋ ਕੁ ਮਟਰ, ਇੰਨੇ ਕੁ ਮਟਰ, ਗਾਜਰ, ਫਿਰ ਵਿੱਚ ਪਾਵਾਂਗੇ ਆਪਾਂ ਪਿਆਜ਼, ਫਿਰ ਆਪਾਂ ਪਾਵਾਂਗੇ ਆਲੂ। ਮਤਲਬ ਆਲੂ ਬਰੀਕ ਬਰੀਕ ਪਾਉਣੇ ਆ, ਪਿਆਜ਼ ਵੀ ਬਰੀਕ ਬਰੀਕ ਕਰਕੇ ਪਾਉਣੇ ਆ। ਸੋ ਤੁਹਾਨੂੰ ਆਪਾਂ ਦਿਖਾਉਂਦੇ ਆ ਮੈਂ ਕਿੱਦਾਂ ਬਣਾਉਣੀ, ਮੈਂ ਕਿੱਦਾਂ ਬਣਾਉਣੀ ਆ ਰਾਈਸ, ਤੁਹਾਨੂੰ ਦਿਖਾਉਂਦੇ ਆ, ਤੁਸੀਂ ਦੇਖਿਓ। ਬਾਹਰੋਂ ਠੰਡ ਆਉਂਦੀ ਹੈ, ਇਸ ਕਰਕੇ ਕੁੰਡਾ ਭੇੜ ਦੇਣੀ ਭੇੜਦੀ ਆ ਚਾय। ਓ ਮਾਈ ਗॉड। ਤੇ ਪਹਿਲਾਂ ਇਹਨਾਂ ਨੂੰ ਧੋ ਲਈਏ, ਧੋ ਕੇ ਕੱਟਦੇ ਆ। ਮੈਂ ਗਾਜਰਾਂ ਵੀ ਧੋ ਲਈਆਂ, ਆਲੂ ਵੀ ਧੋ ਲਏ, ਪਿਆਜ਼ ਬਾਅਦ ਚੋਂ ਧੋਣੇ ਆ ਤੇ ਪਿਆਜ਼ ਬਾਅਦ ਚੋਂ ਧੋਣੇ ਆ। ਭੁੱਖ ਬਹੁਤ ਲੱਗੀ ਹੋਈ ਆ, ਤੁਹਾਨੂੰ ਮੈਂ ਕੱਟ ਕੇ ਦੱਸਦੀ ਆ ਫਿਰ। ਸਾਰਾ ਕੁਛ ਕੱਟ ਲਿਆ, ਦੇਖ ਲਓ। ਲੋ ਜੀ, ਮੈਂ ਜਿਹੜਾ ਕੁੱਕਰ ਆ ਉਹ ਰੱਖ ਦਿੱਤਾ ਆ, ਹੁਣ ਇਹ 'ਚ ਪਾਵਾਂਗੇ ਆਪਾਂ ਤੇਲ। ਲਓ ਜੀ, ਮੈਂ ਤਾਂ ਇੱਦਾਂ ਬਣਾਉਂਦੀ ਆ, ਬਾਕੀ ਤੁਸੀਂ ਦੇਖ ਲਓ ਤੁਸੀਂ ਕਿੱਦਾਂ ਬਣਾਉਂਦੇ ਆ, ਮੈਨੂੰ ਤਾਂ ਪਤਾ ਨਹੀਂ, ਬਟ ਮੈਨੂੰ ਤਾਂ ਇੱਦਾਂ ਹੀ ਪਤਾ ਆ। ਬਾਕੀ ਮੈਨੂੰ ਇੰਨਾ ਆਉਂਦਾ ਜਾਂਦਾ ਆਉਂਦਾ ਵੀ ਨਹੀਂ, ਪਤਾ ਨਹੀਂ ਮੈਨੂੰ, ਬਟ ਮੈਨੂੰ ਜਿਵੇਂ ਦਾ ਵੀ ਆਉਂਦੇ ਆ ਚੌਲ ਬਣਾਉਣੇ, ਮੈਂ ਇੱਦਾਂ ਬਣਾਉਂਦੀ ਆ ਜਦੋਂ ਤੜਕੇ ਵਾਲੇ ਬਣਾਉਂਦੀ ਆ। ਲੱਗੇ ਹੁਣ ਚਾਹ ਦੇ ਨਾਲ ਰਾਈਸ ਖਾਣ, ਮੇਰੀ ਤੇ ਬਿੱਕੂ ਦੀ ਆ ਮੰਮਾ ਦੀ। ਚਾਹ ਵੀ ਨਾਲ ਪੀਵਾਂਗੇ ਅਸੀਂ। ਚਾਹ ਦੇ ਲੋ ਪਈ ਸੀਗੀ ਥੋੜੀ, ਥੋੜਾ ਜਿਹਾ ਦੁੱਧ ਪਾ ਕੇ ਹੋਰ ਬਣਾ ਲਈ। ਵੀਰ ਦਾ ਦੇਖ ਲਓ ਹਾਲ ਪਹਿਲਾਂ ਤਾਂ। ਆ ਜਿਹੜੀ ਵੈਸਲੀਨ ਸੀਗੀ ਨਾ, ਇਹ ਸਾਰੀ ਇਹਨੇ ਸਿਰ ਨੂੰ ਲਾਈ ਆ।
ਕੰਮ ਕਹਿੰਦਾ ਜੈਲ।
ਮੈਨੂੰ ਇਹ ਕੀ ਕੀਤਾ? ਇਹ ਕੀ ਕੀਤਾ ਤੁਸੀਂ? ਆਏ ਰੱਬਾ, ਵਾਲਾਂ ਦਾ ਹਾਲ ਦੇਖੋ ਇਹਦਾ।
ਨੰਨੇ ਕੀ ਕੀਤਾ?
ਹੁਣ ਇਹਨੂੰ ਪਾਣੀ ਨਾਲ ਨਵਾਉਣਾ, ਦੇਖੀ ਮੈਂ ਠੰਡੇ ਪਾਣੀ ਨਾਲ ਨਵਾਉਣਾ ਤੈਨੂੰ।
ਹੱਥ ਲਾ ਕੇ ਦੱਸਦਾ।
ਹੈਲੋ,
ਠੰਡੇ ਪਾਣੀ ਨਾਲ ਨਹਾਉਣਾ?
ਇਹ ਸਾਂਚ ਦੇਖਦਾ ਵਾਲ ਖੜੇ ਆ ਤਾਂ ਆ ਦੇਖ ਲੈ।
ਹਾਏ ਮੈਂ ਮਰ ਜਾ।
ਪਰੇਸ਼ਾਨੀ।
ਠੀਕ ਹੈ ਦੀਦੀ, ਓਕੇ, ਠੀਕ ਹੈ, ਓਕੇ, ਠੀਕ ਹੈ ਦੀਦੀ,
ਕੀ ਹੋਇਆ, ਨਹਾਉਣ ਲੱਗੇ?
ਆਹ ਹੁਣ ਨਹਾਉਣਾ ਹੈ ਠੰਡੇ ਪਾਣੀ ਨਾਲ ਸੀ।
ਓਕੇ ਜੀ, ਬਾਏ।
ਦੇਖਿਓ ਲਾਉਂਦਾ ਕੱਪੜੇ,
ਜਦ ਪੁੱਠੇ ਕੰਮ ਤਾਂ ਕਰਦਾ ਹੈ ਇਹ।
ਕੱਪੜੇ ਦੇਖਿਓ ਲਾਉਂਦਾ ਨਹਾਉਣਾ।
ਨਾ ਇਹਦੇ ਤੇ ਐਡਮਾ ਲਾਏ ਤਾਂ ਪਾਏ ਲੈ ਚੱਪਲਾਂ ਲਾ ਗਿਆ।
ਕੰਨ ਸੁਣ ਮੇਰੀ।
ਕਿੱਥੇ ਚੱਲਾ?
ਮਨਵੀਰ ਇੱਧਰ ਆ।
ਓਏ ਤੇਰੀ ਬਾਂਹ।
ਓ ਆ ਕੀ? ਓ ਮੁੰਡਾ ਸਾਡਾ ਕਿੱਦਾਂ ਬਣਿਆ ਝੱਲਾ ਜਿਹਾ। ਤੂੰ ਝੱਲਾ ਆ?
ਕਹਿੰਦਾ ਤੁਸੀਂ ਆਪਣਾ ਕੰਮ ਕਰੋ।
ਤੂੰ ਦੇਖ ਤਾਂ ਸਹੀ। ਮਨਵੀਰ ਏਦਾਂ ਨਾ ਕਰਿਆ ਕਰ, ਕਿੰਨਾ ਗੰਦਾ ਹੋ ਗਿਆ।
ਹਾਏ ਹਾਏ ਸੀ ਸੀ।
ਗੰਦਾ ਹੋ ਗਿਆ, ਗੰਦਾ ਹੋ ਗਿਆ, ਗੰਦਾ ਹੋ ਗਿਆ।
ਲੈ ਇਹ ਜੀਜੀ ਜੋ ਤੇਰੇ ਵੀ ਮਾਰਨ ਲੱਗਾ ਹੁਣ ਲੱਗਦਾ।
ਲੈ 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 ਮਸ਼ਕਰੀਆਂ।
ਦੇਖ ਦੇਖ ਦੇਖ, ਲੈ ਲੈ।
ਤੁਹਾਡੇ ਵੀ ਲੱਗਾ ਲਾਉਣ, ਉਹ ਤੇ ਲਾਤਾ ਲਾਤੀ ਲਾਤੀ ਲਾਤੀ।
ਆਹੋ, ਹਾਏ ਮੈਂ ਮਰ ਗਿਆ ਬਾਹਰ ਕਹਿੰਦਾ।
ਹੁਣ ਕੀ ਕੀਤਾ ਤੁਸੀਂ?
ਮਨਵੀਰ ਨੇ ਤਾਂ ਨਹਾ ਲਿਆ ਆ, ਹੁਣ ਅਸੀਂ ਹਜੇ ਨਹਾਉਣਾ ਆ ਕਿਉਂਕਿ ਅਸੀਂ ਲੇਟ ਬਹੁਤ ਹੋ ਗਏ ਆ ਤੇ ਕੰਮ ਕੁੰਮ ਬਹੁਤ ਜ਼ਿਆਦਾ ਪਿਆ ਸੀਗਾ ਘਰ ਦਾ ਕਰਨ ਵਾਲਾ, ਇਸ ਕਰਕੇ ਅਸੀਂ ਹਜੇ ਨਹਾਉਣਾ ਆ। ਕੱਪੜੇ ਕੁੱਪੜੇ ਧੋਈ ਜਾਂਦੇ ਆ ਮੈਂ ਤਾਂ ਮੰਮਾ, ਤੇ ਕੱਪੜੇ ਧੋਂਦੇ ਪਏ ਸੀਗੇ ਅੱਜ। ਤੇ ਮੰਨੂ ਨੂੰ ਦੇ ਦਈਏ ਦੁੱਧ, ਤੇ ਮਨਵੀਰ ਨੂੰ ਦੁੱਧ ਦੇ ਕੇ ਉਹਨੂੰ ਸਲਾ ਦੇਣਾ ਆ। ਜੇ ਸੌਂ ਗਿਆ ਤਾਂ ਸਹੀ ਆ, ਨਹੀਂ ਸੁੱਤਾ ਤਾਂ ਵੀ ਠੀਕ ਆ, ਨਹੀਂ ਤਾਂ ਖੇਡਦਾ ਰਹੂਗਾ। ਤੇ ਆਪਾਂ ਹੁਣ ਉਹਨੂੰ ਦੁੱਧ ਦੇ ਕੇ, ਮੰਨੂ ਨੇ ਪੀਣਾ ਦੁੱਧ ਤੇ ਓਏ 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 ਨੰਨੂ ਗੰਗਾ ਭੰਗਾ ਬਣਿਆ, ਗੰਗਾ ਭੰਗਾ, ਮੰਨੂ ਨੰਗਾ ਭੰਗਾ ਬਣਿਆ ਹੋਇਆ। ਤੇ ਇਹਨੇ ਜਿਹੜੀ ਆਪਣੀ ਛੋਟੀ ਬੋਤਲ ਉਹ ਪਤਾ ਨਹੀਂ ਕਿੱਧਰ ਗਵਾਤੀ ਆ। ਤੇ ਮੰਮਾ ਇਹਨੂੰ ਤਿਆਰ ਕਰਦੇ, ਨਵਾ ਕੇ ਹਟੇ ਮੰਮਾ। ਤੇ ਮੰਮਾ ਇਹਦੇ ਆ ਇਨਰ ਪਾ ਦਿਓ ਤੇ ਆ ਉੱਪਰ ਦੀ ਪਾ ਦਿਓ।
ਹਾਂ
ਨੈਪੀ ਲੈ ਕੇ ਆਂਦੀ ਮੈਂ। ਤੇ ਸਾਡਾ ਜਿਹੜਾ ਕੰਮ ਆ ਸਵੇਰ ਦਾ ਉਹ ਹੌਲੀ ਹੌਲੀ ਕਰਦੇ ਪਏ ਆ, ਕਿਉਂਕਿ ਵਿੱਚੇ ਸਾਨੂੰ ਵਿਕਰਮ ਕਦੀ ਕੁਛ ਕਹਿ ਦਿੰਦੇ, ਕਦੀ ਕੁਛ ਕਹਿ ਦਿੰਦੇ, ਇਸ ਕਰਕੇ ਸਾਡਾ ਕੰਮ ਜਿਹੜਾ ਹੌਲੀ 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 ਹੁੰਦਾ। ਸੋ ਇਸ ਕਰਕੇ ਥੱਕ ਬਹੁਤ ਹੋਇਆ ਪਿਆ। ਅਸੀਂ ਤਾਂ ਰਾਈਸ ਖਾਧੇ ਸੀਗੇ, ਭੁੱਖ ਬਹੁਤ ਲੱਗੀ ਸੀ, ਕਿਉਂਕਿ ਜੇ ਰੋਟੀ ਖਾ ਲੈਂਦੇ ਫਿਰ ਸਾਨੂੰ ਨੀਂਦ ਆਉਣ ਲੱਗ ਜਾਣੀ ਸੀ, ਫਿਰ ਕੰਮ ਨਹੀਂ ਸੀ ਹੋਣਾ। ਸੋ ਇਸ ਕਰਕੇ
ਖੜਾ ਹੋ ਜਾਓ।
ਕੰਮ ਵੀ ਕਰੀ ਜਾਂਦੇ ਪਏ ਆ। ਤੇ ਮੈਂ ਜਾਵਾਂ ਕੱਪੜਿਆਂ ਵੱਲ ਤੇ ਆਪਾਂ ਫ੍ਰੀ ਹੋ ਕੇ ਤੁਹਾਨੂੰ ਦੱਸਦੇ ਹਾਂ। ਹਿਚਕੀ ਲੱਗੀ ਮੈਨੂੰ। ਆਹ ਦੇਖੋ, ਮੰਮਾ ਕੱਪੜੇ ਸੁੱਕਣੇ ਪਾਉਂਦੇ ਪਏ ਆ। ਇਹ ਜਿਹੜੇ ਸਾਡੇ ਕੱਪੜੇ ਆ ਬਹੁਤ ਜ਼ਿਆਦਾ ਸੀਗੇ। ਹਜੇ ਤੁਸੀਂ ਸ਼ੂਜ਼ ਦੇਖ ਸਕਦੇ ਆ, ਸ਼ੂਜ਼ ਦੇਖ ਲਓ ਕਿੰਨੇ ਆ। ਹਜੇ ਉਹ ਧੋਣੇ ਆ ਤੇ ਇੱਕ ਦੋ ਪਰਦੇ ਆ, ਬਸ ਉਹ ਧੋਣੇ ਆ ਤੇ ਥੱਕ ਹੋ ਗਿਆ ਹੁਣ। ਮੈਂ ਤਾਂ ਧੋ ਲਏ ਆ ਹੁਣ ਕੱਪੜੇ। ਕਹਿੰਦੇ ਆ ਬਹੁਤ ਥੱਕ ਹੋ ਗਿਆ ਆ, ਸਿਰਫ ਉਹ ਐਕਸਟਰਾ ਕੱਪੜੇ ਰਹਿ ਗਏ ਆ ਜਿਹੜੇ ਧੋਣ ਵਾਲੇ ਆ। ਉਹ ਦੇਖ ਸਕਦੇ ਆ ਤੁਸੀਂ, ਮੰਮਾ ਕੱਪੜੇ ਫਿਰ ਵੀ ਪਾਈ ਜਾਂਦੇ ਪਏ ਸੁੱਕਣੇ। ਤੇ ਮੈਂ ਬਹੁਤ ਜ਼ਿਆਦਾ, ਮੇਰਾ ਪਜਾਮਾ ਜਿਹੜਾ ਬਹੁਤ ਜ਼ਿਆਦਾ ਗਿੱਲਾ ਹੋ ਗਿਆ। ਤੇ ਹਾਏ ਮੰਮਾ, ਬਹੁਤ ਜ਼ਿਆਦਾ ਔਖਾ, ਥੱਕ ਹੋ ਗਿਆ। ਮੰਮਾ ਕਹਿੰਦੇ ਉਹ ਰਹਿਣ ਦੇ ਕੱਪੜੇ ਜਿੰਨੇ ਕੁ ਰਹਿ ਗਏ, ਕੱਲ ਨੂੰ ਧੋ ਲਵੀਂ। ਮੈਂ ਕਿਹਾ ਕੱਲ ਕੁੱਲ ਦੀ ਕੋਈ ਨਹੀਂ ਮੰਮੀ, ਹੁਣ ਜਿੰਨੇ ਧੋ ਹੋਣੇ ਆ ਹੁਣ ਧੋ ਹੀ ਲੈਣੇ ਮੈਂ ਤਾਂ, ਤੇ ਬਾਕੀ ਕੋਈ ਨਾ। ਤੇ ਬਾਕੀ ਹੁਣ ਜਿਹੜੇ ਕੱਪੜੇ ਆ ਇੰਨੇ ਕੁ ਤਾਂ ਧੋ ਲਏ ਆ, ਮਤਲਬ ਇੰਨੇ ਨਹੀਂ, ਸਾਰੇ ਹੀ ਧੋਤੇ ਆ। ਤੇ ਧੋ ਕੇ ਬਸ ਹੁਣ ਇਹ ਕਰ ਦੇਣੇ ਆ ਤੈਅ। ਤੇ ਮਨਵੀਰ ਸਾਡਾ ਦੇਖ ਸਕਦੇ ਦੁੱਧ ਪੀ ਰਿਹਾ, ਨਾਲ ਨਾਲ ਕਾਰਟੂਨ ਦੇਖਦਾ ਪਿਆ। ਤੇ ਬਸ ਥੋੜਾ ਜਿਹਾ ਕੱਪੜੇ ਇੱਕ ਦੋ ਕੁ ਰਹਿ ਗਏ ਆ ਬਸ, ਉਹ ਵੀ ਮੇਰੇ ਜਿਹੜੇ ਆ ਉਹੀ ਕੱਪੜੇ ਰਹਿ ਗਏ ਆ ਬਸ, ਬਾਕੀ ਖਤਮ ਦਾ ਐਂਡ the and.
Preeti, ਆ ਗਈ ਅੰਨੇ ਬੂਟ
Boot ਦੇਖੋ ਤੁਸੀਂ।
ਅੱਜ ਹੀ ਧੋਤੇ ਸਾਰਿਆਂ ਦੇ।
ਹੋਰ ਧੋਣੇ ਸੀ।
ਓਏ ਹੋਏ ਹੋਏ, ਔਖਾ ਤੇਰਾ।
ਔਖਾ ਕੀ, ਸਵੇਰ ਦੀ ਲੱਗੀ ਆ, 4 ਵੱਜ ਗਏ।
ਹਾਂ, ਕੀ ਬੂਟਾਂ ਦੇ ਵਾਲੇ?
ਨਹੀਂ, ਬੂਟਾਂ ਦੇ ਵਾਲੇ, ਕੱਪੜਿਆਂ ਦੇ ਸਾਰੇ।
ਹਾਂ, ਅੱਛਾ
ਹੋਰ ਬਸ ਹੁਣ ਸੌਕਸਾਂ ਰਹਿ ਗਈਆਂ।
ਅੱਛਾ,
ਸੌਕਸਾਂ ਵੀ ਕਿਹੜਾ ਘੱਟ ਆ, ਕਿੰਨੀਆਂ ਹੀ ਤਾਂ ਸੌਕਸਾਂ ਆ, ਸਾਰੀਆਂ ਧੋਣੀਆਂ ਪੈਂਦੀਆਂ ਇੱਕੋ ਵਾਰ ਚ।
ਕਿੰਨੀਆਂ? ਹੂੰ, ਅੱਛਾ।
ਜੇ ਨਾ ਧੋਤੀਆਂ ਕਿਤੇ ਨਾ ਕਿਤੇ ਟੂਰ ਬਣ ਜਾਂਦਾ, ਫਿਰ ਮੁਸ਼ਕੀਆਂ ਜਰਾਬਾਂ ਪਾਉਣੀਆਂ, ਮੁਸ਼ਕੀਆਂ ਜਰਾਬਾਂ ਪਾਉਣ। ਨਹਾਉਣ ਦੀ ਸੁਰਤ ਹੈ ਨਹੀਂ ਸਵੇਰ ਦੀ ਮੈਨੂੰ। ਬੱਖੀਆਂ ਤਾਂ ਚੜ ਗਈਆਂ, ਬੱਖੀਆਂ ਤਾਂ ਚੜ ਗਈਆਂ ਹੁਣ। ਮੰਮੀ ਕਹਿੰਦੀ ਬੱਸ ਕਰ ਜਾ, ਰਹਿਣ ਦੇ ਤੁਹਾਨੂੰ ਕੱਲ ਨੂੰ ਧੋ ਲਈ। ਮੈਂ ਕਿਹਾ ਜੇ ਮੈਂ ਕੱਲ ਤੇ ਆ ਗਈ ਨਾ, ਮੈਨੂੰ ਪਤਾ ਮੇਰੇ ਤੋਂ ਨਹੀਂ ਧੋ ਹੋਣੇ ਦੁਬਾਰਾ। ਹੁਣ ਜੇ ਮੈਨੂੰ ਕਿਹਾ ਨਾ ਕਿ ਮੇਰੇ ਕੱਪੜੇ ਆਹ ਧੋ ਦੇ, ਉਹ ਧੋ ਦੇ, ਦੇਖੀ ਫਿਰ ਡੰਡੇ ਕਿੰਨੇ ਫਿਰਨੇ। ਖਿੱਚ ਚੜੀ ਪਈ। ਕੰਮ ਕਰਨ ਲੱਗੇ ਮੈਨੂੰ ਉਦਾਂ ਹੀ ਖਿੱਚ ਬੜੀ ਚੜਦੀ।
ਆ ਗਈ ਆ ਉਹ ਚੱਲ ਚੱਲ, ਧੋਏ ਧੋਏ ਜਲਦੀ ਪਹਿਲੀ ਹੋ।
ਓਏ ਓਏ, ਇਹ ਗੋਲੀ ਮਾਰਦਾ ਮਨੂ, ਗੋਲੀ ਮਾਰਦਾ। ਓਏ ਓਏ,
ਹਾਂ, ਪਾਪੇ ਦੇ।
ਠਾ।
ਪਾਪਾ ਕਿੱਥੇ ਆ? ਉਹ ਪਾਪਾ।
ਤੁਹਾਨੂੰ ਹੁਣ ਕੱਢ ਕੇ ਮੈਂ ਬੂਟ ਦਿਖਾਉਣੀ ਆ, ਸਾਡੇ ਬੂਟਾਂ ਦਾ ਹਾਲ, ਕਿਉਂਕਿ ਕਾਫੀ ਦਿਨਾਂ ਤੋਂ ਅਸੀਂ ਬੂਟ ਬਾਟ ਵੀ ਨਹੀਂ ਧੋਤੇ, ਫੇਸ ਕਰਕੇ ਹੁਣ ਸਾਡੇ ਬੂਟ ਜਿਹੜੇ ਆ ਜਮ੍ਹਾਂ ਹੋ ਗਏ ਸੀ ਬਹੁਤ ਜ਼ਿਆਦੇ। ਤੇ ਹੁਣ ਕਿਉਂਕਿ ਸਾਨੂੰ ਜਿਹੜੇ ਗੰਦੇ ਪਾਉਣੇ ਪਸੰਦ ਨਹੀਂ ਆ, ਇਸ ਕਰਕੇ ਸਾਨੂੰ ਧੋਣੇ ਹੀ ਪੈਂਦੇ ਆ। ਤੇ ਭਾਵੇਂ ਮਾੜਾ ਜਿਹਾ ਭਾਵੇਂ ਇਹਨੂੰ ਦਾਗ ਜਿਹਾ ਲੱਗ ਜਾਵੇ। ਤੇ ਬੂਟ ਉੱਦਾਂ ਤਾਂ ਮੈਂ ਵੈਸੇ ਮਸ਼ੀਨ 'ਚ ਧੋਂਦੀ ਤਾਂ ਹੁੰਦੀ ਨਹੀਂ ਸੀ ਨਾ, ਵੈਸੇ ਸੁਕਾਉਂਦੀ ਨਹੀਂ ਸੀ। ਹੁਣ ਸਿਆਲ ਕਰਕੇ ਸਪਿਨ ਕਰਨੇ ਪੈਂਦੇ ਆ। ਤੇ ਆਹ ਦੇਖ ਲਓ ਬੂਟ, ਬੂਟ ਇਹ ਸੌਕਸਾਂ ਆ। ਤੇ ਇਕੱਲੇ ਬੂਟ ਪਾਓ ਤਾਂ ਉਹ ਖੜ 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 ਮਸ਼ੀਨ ਬਹੁਤ ਕਰਨ ਲੱਗ ਜਾਂਦੀ ਆ, ਤੇ ਇਸ ਕਰਕੇ ਹੁਣ ਆਪਾਂ ਆਹ ਸੌਕਸਾਂ ਸਾਡੀਆਂ ਹੁਣ ਆਪਾਂ ਸੁੱਕਣੇ ਪਾਉਣੇ ਆ। ਟਾਈਮ ਜ਼ਿਆਦਾ ਬਹੁਤ ਜ਼ਿਆਦਾ ਵੈਸੇ ਤਾਂ ਹੋ ਗਿਆ, ਹੁਣ ਤਾਂ ਵੈਸੇ ਪਾਉਣ ਦਾ ਫਾਇਦਾ ਵੀ ਹੈ ਨਹੀਂ ਉੱਥੇ ਬਾਹਰ। ਤੇ ਚਲੋ ਫਿਰ ਵੀ ਆਪਾਂ ਪਾ ਲਈਏ, ਕਿਉਂਕਿ ਹਵਾ ਫਿਰ ਜੂਗੀ।